ਜ਼ਿਲ੍ਹਾ ਪ੍ਰਸ਼ਾਸਨ ਅਧਿਕਾਰງານ ਨੂੰ ਕਿਸਾਨ ਦੀ ਗੱਲ ਦਾ ਕੋਈ ਜਵਾਬ ਨਹੀਂ ਆ ਰਿਹਾ ਇੱਕ ਇੱਕ ਗੱਲ ਸੁਣਵਾਲ ਸੁਣੋ ਸਾਰੀ ਵੀਡੀਓ ਧੰਨਵਾਦ ਕਿਸੇ ਤੋਂ ਲੈ ਕੇ ਅੱਗ ਭਜਾਉਂਦੇ ਫਿਰਦੇ ਨੇ ਡੀ.ਐਸ.ਪੀ ਦਾ ਕੰਮ ਅੱਗ ਭਜਾਉਣਾ ਕੀ ਅੱਗ ਭਜਾਉਂਦੇ ਫਿਰਨਗੇ ਫਿਰ ਤਾਂ ਇਹ ਜਿਹੜੇ ਅੱਗ ਭਜਾਉਂਦੇ ਫਿਰਦੇ ਨੇ ਆ ਪੁਲਿਸ ਮੁਲਾਜ਼ਮਾਂ ਨੂੰ ਨਹੀਂ ਫਿਰਦੇ ਹੋਣਾ ਐਸ.ਪੀ.ਡੀ ਤੱਕ ਫਿਰ ਤਾਂ ਇਹਨਾਂ ਨੂੰ ਤੁਸੀਂ ਪਾਵਨ ਗੇਟ 'ਚ ਭਰਤੀ ਕਰੋ। ਇਹਦੇ ਨਾਲ ਮੇਰੇ ਡੀਟੀ ਦੇ ਕੁਰਸੀਆਂ ਦੇਣ ਦੀ ਕੀ ਲੋੜ ਆ? ਜੇ ਅੱਗ ਬੁਝਾਉਣ ਵਾਲੇ ਜੇ ਰੱਖਣੇ ਨੇ ਫਿਰ ਤੇ ਨਾਲ ਫੋਗ ਗੇਟ 'ਚ ਰੱਖੋ। ਉਧਰ ਭਦਾਓ ਭਰਤੀ। ਜਿਆ ਐ ਅੱਗ ਬੁਝਾਉਣ ਲੱਗਣਾ ਆਪਾਂ ਨੇ। ਇਹਦਾ ਲੋਕਾਂ ਨੂੰ ਦੇਣ ਵਾਲੀਆਂ ਸਹੂਲਤਾਂ ਨੇ ਉਹ ਦੇਖੋ ਡੀਏਪੀ ਦਾ ਕਿੱਡਾ ਲੋਕਾਂ ਨੇ ਸਹਮਣ ਪਾਇਆ ਡੁਬਲੀਗੇਟ ਵੀ ਕਿਹਾ। ਲੋਕਾਂ ਨੂੰ 18-18 22-22 ਸਗਾ ਥੈਲਾ ਵੀ ਕਿਉਂ ਉੱਥੇ ਤਾਂ ਕੋਈ ਪ੍ਰਬੰਧ ਨਹੀਂ। ਕੋਈ ਗੌਰ ਨਹੀਂ। ਉਹਨਾਂ ਦੇ ਕਰੋ ਪਰਚੇ ਇਹਨੇ ਡੁਬਲੀਗੇਟ ਦਵਾਈਆਂ ਵੇਚਦੇ ਨੇ। ਜੀਨੀਕਲ ਗੌਰਿੰਗ ਜਾਓ ਡੀਸੀ ਦੇ ਡੀਸੀ ਵੀ ਹੀ ਗੱਲ ਐਸ ਜੀ ਵੀ ਦੇ ਜਾਓ ਐਸ ਜੀ ਵੀ ਦੀ ਵੀ ਹੀ ਗੱਲ ਆ ਫੋਟੋ ਖਿੱਚ ਲਿਆਓ ਫੋਟੋ ਦੇ ਨਾਲ ਇਹਨਾਂ ਨੂੰ ਨਾਲ ਸਵਾਹੇ ਵਿੱਚ ਲੋਕਾਂ ਦੇ ਪਾਈ ਜਾਓ ਨਾਲ ਉਹਨੇ ਮਾਨ ਤਿੰਨ ਫੈਲਿਆਂ ਦੇ ਨਾਲ ਇੱਕ ਕਹਿੰਦੇ ਚੱਕੋ ਜੀ ਨਾਲ ਇਹਦੇ ਡੀਏਪੀ ਦੇ ਨਾਲ ਲਾ ਦੋ ਇਹਨੂੰ ਦਵਾਈਆਂ ਤਿੰਨ ਫਾਈਲਿਆ ਮਾਗਰ ਕਿਸੇ ਨੂੰ ਕੁਸ ਲਾਦਾ ਕਿਸੇ ਨੂੰ ਕੁਸ ਲਾਦਾ ਉਲੀ ਦੀ ਦਵਾਈ ਹੁਣ ਦੱਸੋ ਕਿਸਾਨ ਕੀ ਕਰੂਗਾ ਉਲੀ ਦੀ ਦਵਾਈ ਜਿਹਦੀ ਚ ਪੈਂਦੀ ਆ ਤਣਕ ਨਾਲ ਜਾ ਕੇ ਚੱਕਾ ਦੇ ਇਹਦੇ ਲਈ ਬਹੁਤ ਵੱਡੀ ਦਿੱਕਤ ਆ ਵੀ ਕਿਸਾਨ ਦਾ ਹੱਲ ਦੱਸੂਗੀ ਭਾਈ ਕਿਸਾਨ ਆਹ ਕਰ ਲੈ ਜੀਰੀ ਦਾ ਝਾੜ ਕੱਟ ਗਿਆ 15-15 ਲੱਖ ਦਾ ਟ੍ਰੈਕਟਰ ਜਿਹੜਾ ਇਹਨੂੰ ਸੁਪਰ ਸਿੱਡਰ ਨੂੰ ਖਿੱਚਦਾ 25 ਕਿੱਲਰ ਦਾ ਖਾਂ ਕਿੱਥੋਂ ਲੈ ਲੂਗਾ